ਰੋਟੀ ਲਈ ਜਿਹੜੇ ਬਾਹਰ ਖੜੇ, ਕਈ ਦਹਿਲੀਜ਼ਾਂ ਤੇ ਰੋਏ। ਰੋਟੀ ਲਈ ਜਿਹੜੇ ਬਾਹਰ ਖੜੇ, ਚੇਤੇ ਚੋਂ ਬਾਹਰ ਨਾ ਹੋਏ। ਰੋਟੀ ਲਈ ਜਿਹੜੇ ਬਾਹਰ ਖੜੇ, ਚੇਤੇ ਚੋਂ ਬਾਹਰ ਨਾ ਹੋਏ। ਰੋਟੀ ਲਈ ਜਿਹੜੇ ਬਾਹਰ ਖੜੇ। ਦੁਨੀਆ ਸੀ ਮਸਤ ਮਗਨ ਯਾਰੋ, ਉਹਨਾਂ ਦੇ ਚਿਹਰੇ ਉਤਰੇ ਸੀ। ਦੁਨੀਆ ਸੀ ਮਸਤ ਮਗਨ ਯਾਰੋ, ਉਹਨਾਂ ਦੇ ਚਿਹਰੇ ਉਤਰੇ ਸੀ। ਉਹਨਾਂ ਦੇ ਚਿਹਰੇ ਉਤਰੇ ਸੀ, ਲੱਗਦੇ ਸੀ ਖੋਏ ਖੋਏ। ਰੋਟੀ ਲਈ ਜਿਹੜੇ ਬਾਹਰ ਖੜੇ, ਚੇਤੇ ਚੋਂ ਬਾਹਰ ਨਾ ਹੋਏ। ਰੋਟੀ ਲਈ ਜਿਹੜੇ ਬਾਹਰ ਖੜੇ। ਕੋਈ ਚੀਜ਼ ਚੁਰਾ ਕੇ ਲੈ ਜਾਣਗੇ, ਜੱਗ ਫਿੱਕਾ ਬੋਲੇ ਇਹਨਾਂ ਨੂੰ। ਕੋਈ ਚੀਜ਼ ਚੁਰਾ ਕੇ ਲੈ ਜਾਣਗੇ, ਜੱਗ ਫਿੱਕਾ ਬੋਲੇ ਇਹਨਾਂ ਨੂੰ। ਜੱਗ ਫਿੱਕਾ ਬੋਲੇ ਇਹਨਾਂ ਨੂੰ, ਨਾ ਕਹਿਣ ਕਿਸੇ ਨੂੰ ਓਏ। ਰੋਟੀ ਲਈ ਜਿਹੜੇ ਬਾਹਰ ਖੜੇ, ਚੇਤੇ ਚੋਂ ਬਾਹਰ ਨਾ ਹੋਏ। ਰੋਟੀ ਲਈ ਜਿਹੜੇ ਬਾਹਰ ਖੜੇ। ਸ਼ੇਰ ਦੇਖਣਾ ਜੀ। ਇੱਥੇ ਮਿਲਣ ਪਦਾਰਥ ਕੁੱਤਿਆਂ ਨੂੰ, ਕਿਰਤੀ ਨੂੰ ਬੁਰਕੀ ਮਿਲਦੀ ਨਾ। ਇੱਥੇ ਮਿਲਣ ਪਦਾਰਥ ਕੁੱਤਿਆਂ ਨੂੰ, ਕਿਰਤੀ ਨੂੰ ਬੁਰਕੀ ਮਿਲਦੀ ਨਾ। ਕਿਰਤੀ ਨੂੰ ਬੁਰਕੀ ਮਿਲਦੀ ਨਾ। ਸੁਣਦੇ ਨੇ ਤੋਏ ਤੋਏ, ਰੋਟੀ ਲਈ ਜਿਹੜੇ ਬਾਹਰ ਖੜੇ। ਸੁਣਦੇ ਨੇ ਤੋਏ ਤੋਏ, ਰੋਟੀ ਲਈ ਜਿਹੜੇ ਬਾਹਰ ਖੜੇ। ਚੇਤੇ ਚੋਂ ਬਾਹਰ ਨਾ ਹੋਏ, ਰੋਟੀ ਲਈ ਜਿਹੜੇ ਬਾਹਰ ਖੜੇ। ਕੋਈ ਇਹਨਾਂ ਦਾ ਮੂੰਹ ਚੁੰਮੇ ਨਾ, ਕਦੋਂ ਹਾਰਾਂ ਲੜੀਆਂ ਨੂੰ ਪਾਉਂਦੇ। ਕਦੋਂ ਹਾਰਾਂ ਲੜੀਆਂ ਨੂੰ ਪਾਉਂਦੇ, ਫੁੱਲ ਮਿੱਧੇ ਬੇਪਰੋਏ। ਰੋਟੀ ਲਈ ਜਿਹੜੇ ਬਾਹਰ ਖੜੇ, ਚੇਤੇ ਚੋਂ ਬਾਹਰ ਨਾ ਹੋਏ। ਰੋਟੀ ਲਈ ਜਿਹੜੇ ਬਾਹਰ ਖੜੇ। ਮਕਤਾ ਜੀ।